ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬਿੱਤ ਤ੍ਰਿਗੁਣ ਅਤੀਤ ਚਤੁਰਥ ਗੁਣ ਗਮਿਤਾ ਕੈ, ਪੰਚ ਤਤ ਉਲੰਗ ਪਰਮ ਤਤ ਵਾਸੀ ਹੈ। ਤ੍ਰਿਗੁਣ ਅਤੀਤ ਚਤੁਰਥ ਗੁਣ ਗਮਿਤਾ ਕੈ, ਪੰਚ ਤਤ ਉਲੰਗ ਪਰਮ ਤਤ ਵਾਸੀ ਹੈ। ਖਟ ਰਸ ਤਿਆਗ ਪ੍ਰੇਮ ਰਸ ਕਉ ਪ੍ਰਾਪਤ ਭਏ, ਪੂਰ ਸਰ ਸਪਤ ਅਨਹਦ ਅਭਿਆਸੀ ਹੈ। ਅਸ਼ਟ ਸਿਧਾਂਤ ਭੇਦ ਨਾਥ ਕੈ ਨਾਥਨ ਕੈ ਨਾਥ ਭਏ, ਦਸਮ ਸਥਲ ਸੁਖ ਸਾਗਰ ਬਿਲਾਸੀ ਹੈ। ਉਨ ਮਨ ਮਗਨ ਗਗਨ ਹੋਏ ਨਿਝਰ ਝਰੈ, ਸਹਿਜ ਸਮਾਧ ਗੁਰ ਪਰਚੈ ਉਦਾਸੀ ਹੈ। ਉਨ ਮਨ ਮਗਨ ਗਗਨ ਹੋਏ ਨਿਝਰ ਝਰੈ, ਸਹਿਜ ਸਮਾਧ ਗੁਰ ਪਰਚੈ ਉਦਾਸੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਾਧ ਸੰਗਤ, ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਦਾਸ ਜੀ ਇਕੱਤੀ ਨੰਬਰ ਕਬਿੱਤ ਦੇ ਵਿੱਚ ਨਾਮ ਅਭਿਆਸੀ ਗੁਰਸਿੱਖ ਦੀ ਪਰਮ ਅਵਸਥਾ ਦਾ ਜ਼ਿਕਰ ਕਰਦੇ ਨੇ ਕਿ ਜਿਹੜਾ ਸਤਿਗੁਰੂ ਜੀ ਦੀ ਸ਼ਰਨ ਵਿੱਚ ਆ ਕੇ ਗੁਰੂ ਸਾਹਿਬ ਜੀ ਦੇ ਕੋਲੋਂ ਨਾਮ ਦੀ ਦਾਤ ਪ੍ਰਾਪਤ ਕਰ ਲੈਂਦਾ ਹੈ, ਨਾਮ ਦਾ ਅਭਿਆਸ ਕਰਦਿਆਂ ਕਰਦਿਆਂ ਉਹਦੀ ਆਤਮਿਕ ਅਵਸਥਾ ਦੇ ਵਿੱਚ ਜੋ ਬਦਲਾਵ ਆਉਂਦਾ ਹੈ, ਆਤਮਿਕ ਆਤਮਿਕ ਅਵਸਥਾ ਕਿਵੇਂ ਪਰਮ ਅਵਸਥਾ ਦੇ ਵਿੱਚ ਤਬਦੀਲ ਹੋ ਕੇ ਉਹ ਉੱਚੀ ਆਤਮਿਕ ਅਵਸਥਾ ਦਾ ਮਾਲਕ ਬਣ ਕੇ ਪਰਮੇਸ਼ਰ ਦੇ ਪ੍ਰੇਮ ਰਸ ਨੂੰ, ਆਤਮ ਆਤਮ ਸੁੱਖ ਨੂੰ ਪ੍ਰਾਪਤ ਕਰਦਾ ਹੈ, ਉਸ ਦਾ ਜ਼ਿਕਰ ਇਸ ਕਬਿੱਤ ਵਿੱਚ ਭਾਈ ਸਾਹਿਬ ਭਾਈ ਗੁਰਦਾਸ ਜੀ ਕਰ ਰਹੇ ਨੇ। ਭਾਈ ਸਾਹਿਬ ਜੀ ਬਚਨ ਕਰਦੇ ਨੇ, ਤ੍ਰਿਗੁਣ ਅਤੀਤ। ਤ੍ਰਿਗੁਣ ਦਾ ਅਰਥ ਹੈ ਤਿੰਨ ਗੁਣ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਵੀ ਰਜ ਗੁਣ, ਤਮ ਗੁਣ, ਸਤ ਗੁਣ ਕਹੀਐ, ਇਹ ਤੇਰੀ ਸਭ ਮਾਇਆ, ਐਸੇ ਬਚਨ ਆਏ। ਬਹੁਤ ਸਾਰੇ ਬਚਨ ਇਹਨਾਂ ਤਿੰਨਾਂ ਗੁਣਾਂ ਦੇ ਬਾਬਤ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਮਿਲਦੇ ਨੇ।
ਇਹ ਸੰਸਾਰ ਇਹਨਾਂ ਤਿੰਨਾਂ ਗੁਣਾਂ ਦੇ ਵਿੱਚ ਵਿਆਪਕ ਹੈ, ਰਜ ਗੁਣ, ਸਤ ਗੁਣ, ਤਮ ਗੁਣ। ਭਾਈ ਗੁਰਦਾਸ ਜੀ ਕਹਿੰਦੇ ਗੁਰੂ ਸਾਹਿਬ ਜੀ ਦੀ ਸ਼ਰਨ ਵਿੱਚ ਆ ਕੇ ਨਾਮ ਦਾ ਅਭਿਆਸ ਕਰਨ ਵਾਲਾ ਗੁਰਮੁਖ ਮਾਇਆ ਦੇ ਇਹਨਾਂ ਤਿੰਨਾਂ ਗੁਣਾਂ ਤੋਂ ਅਟੰਕ ਹੋ ਜਾਂਦਾ ਹੈ। ਇਹਨਾਂ ਮਾਇਆ ਦੇ ਤਿੰਨਾਂ ਗੁਣਾਂ ਤੋਂ ਅਤੀਤ, ਉਦਾਸ, ਉਪਰਾਮ, ਨਿਰਲੇਪ ਹੋ ਜਾਂਦਾ ਹੈ। ਚਤੁਰਥ ਗੁਣ ਗਮਿਤਾ ਕੈ, ਚਤੁਰਥ ਦਾ ਅਰਥ ਹੈ ਚੌਥੀ, ਗੁਣ ਦਾ ਅਰਥ ਹੈ ਅਵਸਥਾ, ਗਿਆਨ। ਭਾਈ ਸਾਹਿਬ ਜੀ ਕਹਿੰਦੇ ਤਿੰਨਾਂ ਗੁਣਾਂ ਤੋਂ ਅਤੀਤ ਉਪਰਾਮ ਹੋ ਕੇ ਚੌਥੀ ਚੌਥੀ ਜਿਹੜੀ ਗਿਆਨ ਦੀ ਅਵਸਥਾ, ਉੱਚੀ ਆਤਮਿਕ ਅਵਸਥਾ ਹੈ, ਉਸ ਅਵਸਥਾ ਨੂੰ ਪ੍ਰਾਪਤ ਕਰ ਲੈਂਦਾ ਹੈ। ਉੱਥੋਂ ਤੱਕ ਉਹਦੀ ਉਸ ਅਵਸਥਾ ਤੱਕ ਪਹੁੰਚ ਹੋ ਜਾਂਦੀ ਹੈ, ਚੌਥੇ ਪਦ ਦੇ ਵਿੱਚ ਉਹ ਪਹੁੰਚ ਜਾਂਦਾ ਹੈ। ਪੰਚ ਤੱਤ ਉਲੰਗ, ਪੰਜ ਤੱਤ ਇਸ ਸਰੀਰ ਦੇ ਨੇ। ਜਿਹੜਾ ਇਹ ਸਰੀਰ ਹੈ ਇਹ ਪੰਜਾਂ ਤੱਤਾਂ ਦਾ ਬਣਿਆ ਹੋਇਆ ਹੈ, ਔਰ ਹਵਾ, ਪਾਣੀ, ਅੱਗ, ਆਕਾਸ਼, ਧਰਤੀ ਆਦਿ ਇਹ ਜਿਹੜੇ ਪੰਜ ਗੁਣਾਂ ਦਾ ਬਣਿਆ ਹੋਇਆ ਸਰੀਰ ਹੈ। ਭਾਈ ਗੁਰਦਾਸ ਜੀ ਕਹਿੰਦੇ ਇਹਨਾਂ ਪੰਜ ਤੱਤਾਂ ਦੇ ਬਣੇ ਸਰੀਰ ਤੋਂ ਉੱਪਰ ਉੱਠ ਜਾਂਦਾ ਹੈ, ਭਾਵ ਦੇਹ ਅਭਿਆਸ ਨੂੰ, ਦੇਹ ਅਧਿਆਸ ਨੂੰ ਛੱਡ ਦਿੰਦਾ, ਇਸ ਦੇਹੀ ਦਾ ਖਿਆਲ ਉਹ ਜਿਹੜਾ ਛੱਡ ਦਿੰਦਾ ਹੈ। ਆਮ ਤੌਰ ਤੇ ਮਨੁੱਖ ਇਸ ਪੰਜਾਂ ਤੱਤਾਂ ਦੀ ਦੇਹੀ ਦੇ ਵਿੱਚ ਹੀ ਫਸਿਆ ਹੋਇਆ ਹੈ, ਇਹਨੂੰ ਹੀ ਸਵਾਰਨ ਸ਼ਿੰਗਾਰਨ ਦੇ ਵਿੱਚ ਰੁੱਝਾ ਰਹਿੰਦਾ, ਇਹਦੀ ਹੀ ਸਾਰ ਸੰਭਾਲ ਦੇ ਵਿੱਚ ਰੁੱਝਾ ਰਹਿੰਦਾ। ਇਸੇ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਸੁਚੇਤ ਕਰਦਿਆਂ ਬਚਨ ਆਖੇ, ਰੇ ਨਰ ਕਾਹੇ ਪਪੋਰੋ ਦੇਹੀ, ਊਡ ਜਾਏ ਗੋ ਧੂਮ ਬਾਦਰੋ, ਇੱਕ ਭਾਜੋ RAM Snehi. ਸਤਿਗੁਰੂ ਕਹਿੰਦੇ ਇੱਥੇ ਨਾਸ਼ਵਾਨ ਹੈ, ਇੱਥੇ ਧੂੰਏਂ ਦਾ ਬੱਦਲ ਇਹਨੇ ਨਾਸ਼ ਹੋ ਜਾਣਾ, ਤੂੰ ਇਹਨੂੰ ਹੀ ਸਵਾਰਨ ਵਿੱਚ ਰਾਤ ਦਿਨ ਲੱਗਾ ਰਹਿਣਾ। ਗੁਰੂ ਦਾ ਸਿੱਖ ਗੁਰੂ ਦੀ ਮੱਤ ਦਾ ਧਾਰਨੀ ਬਣ ਕੇ ਭਾਈ ਗੁਰਦਾਸ ਜੀ ਕਹਿੰਦੇ ਪੰਚ ਤੱਤ ਉਲੰਗ, ਇਹਨਾਂ ਪੰਜਾਂ ਤੱਤਾਂ ਦੀ ਦੇਹੀ ਤੋਂ ਉੱਪਰ ਉੱਠ ਜਾਂਦਾ ਹੈ, ਦੇਹ ਅਧਿਆਸ ਨੂੰ ਤਿਆਗ ਦਿੰਦਾ ਹੈ, ਇਸ ਦੇਹੀ ਦੀ ਜਿਹੜੀ ਫਿਕਰ ਕਰਨੀ ਛੱਡ ਦਿੰਦਾ ਹੈ। ਪਰਮ ਤੱਤ ਵਾਸੀ ਹੈ, ਪਰਮ ਤੱਤ ਭਾਵ ਉਹ ਪਰਿਪੂਰਨ ਪਰਮਾਤਮਾ ਵਾਹਿਗੁਰੂ ਜਿਹੜਾ ਹੈ ਉਹਦਾ ਧਿਆਨ ਧਾਰੀ ਹੋ ਜਾਂਦਾ, ਉਹਦੇ ਵਿੱਚ ਸਮਾ ਜਾਂਦਾ, ਪਰਮਾਤਮਾ ਦੇ ਵਿੱਚ ਉਹਦੀ ਲੀਨਤਾ ਹੋ ਜਾਂਦੀ ਹੈ, ਜਿਹੜਾ ਨਾਮ ਦੇ ਅਭਿਆਸ ਵਿੱਚ ਜੁਟ ਜਾਂਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਖੱਟ ਰਸ ਤਿਆਗ, ਇਹ ਸਰੀਰ ਜਿਹੜਾ ਇਹ ਆਮ ਤੌਰ ਤੇ ਮਨੁੱਖ ਛੇ ਤਰ੍ਹਾਂ ਦੇ ਸਵਾਦਾਂ ਦੇ ਵਿੱਚ ਰੁੱਝਾ ਰਹਿੰਦਾ ਹੈ, ਮਿੱਠਾ, ਸਲੂਣਾ, ਚਟਪਟਾ, ਕਸੈਲਾ, ਖੱਟਾ, ਕੌੜਾ ਆਦਿ।
ਇਹ ਜਿਹੜਾ ਸਰੀਰ ਹੈ, ਇਹ ਛੇ ਰਸਾਂ ਦੇ ਵਿੱਚ ਮਨੁੱਖ ਦਾ ਮਨ ਜਿਹੜਾ ਹੈ ਉਹ ਪਰਚਿਆ ਰਹਿੰਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਗੁਰੂ ਦੀ ਸਿੱਖਿਆ ਨੂੰ ਧਾਰਨ ਕਰਕੇ ਨਾਮ ਅਭਿਆਸ ਕਰਨ ਵਾਲਾ ਗੁਰਸਿੱਖ ਖੱਟ ਰਸ ਤਿਆਗ, ਸੇ ਰਸਾਂ ਰਸਾਂ ਦਾ ਤਿਆਗ ਕਰ ਦਿੰਦਾ। ਪ੍ਰੇਮ ਰਸ ਕਉ ਪ੍ਰਾਪਤ ਹੋਏ, ਤੇ ਅਕਾਲ ਪੁਰਖ ਦੇ ਪ੍ਰੇਮ ਰਸ ਨੂੰ ਪ੍ਰਾਪਤ ਕਰਦਾ, ਉਹਦੇ ਪ੍ਰੇਮ ਵਿੱਚ ਪਰਮਾਤਮਾ ਦੇ ਰਸ ਨੂੰ ਮਾਣਦਾ ਹੈ, ਉਹਦੇ ਆਨੰਦ ਨੂੰ ਮਾਣਦਾ ਹੈ। ਪੂਰ ਸਰ ਸਪਤ, ਸਰ ਦਾ ਅਰਥ ਹੈ ਸੱਤ, ਸਰ ਦਾ ਅਰਥ ਹੈ ਸੁਰ, ਸਪਤ ਦਾ ਅਰਥ ਹੈ ਸੱਤ। ਆਮ ਤੌਰ ਤੇ ਮਨੁੱਖ ਸੰਗੀਤ ਨੂੰ ਬਹੁਤ ਪਿਆਰ ਕਰਦੇ, ਔਰ ਅੱਜ ਪੰਜਾਬ ਦੀ ਧਰਤੀ ਤੇ ਤੇ ਸਿਆਣੇ ਕਹਿੰਦੇ ਨੇ ਇੱਟ ਚੁੱਕੀਏ ਤੇ ਚੀਜ਼ ਨਿਕਲਦੀ ਹੈ, ਜਿਵੇਂ ਇੱਕ ਅਖਾਣ ਬਣਿਆ, ਪਰ ਮਾਫ ਕਰਿਓ ਪੰਜਾਬ ਦੀ ਧਰਤੀ ਤੇ ਇੰਨੇ ਕੁ ਸਿੰਗਰ ਨੇ ਕਿ ਇੱਟਾਂ ਚੁੱਕਣ ਦੀ ਲੋੜ ਨਹੀਂ, ਜਿਹੜੇ ਇਹਨਾਂ ਸੱਤ ਸੁਰਾਂ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਭਰਮਾ ਰਹੇ ਨੇ। ਪਰ ਗੁਰੂ ਦੀ ਸਿੱਖਿਆ ਲੈ ਕੇ ਨਾਮ ਅਭਿਆਸ ਕਰਨ ਵਾਲਾ ਗੁਰਸਿੱਖ, ਭਾਈ ਗੁਰਦਾਸ ਜੀ ਕਹਿੰਦੇ ਪੂਰ ਸਰ ਸਪਤ, ਸੱਤ ਸੁਰਾਂ ਵਾਲਾ ਸੰਗੀਤ ਜਿਹੜਾ ਹੈ, ਪੂਰ ਦਾ ਅਰਥ ਹੁੰਦਾ ਪੂਰ ਕੇ ਭਾਵ ਉਹਨੂੰ ਛੱਡ ਕੇ, ਅਨਹਦ ਅਭਿਆਸੀ ਹੈ। ਅਨਹਦ ਨਾਦ ਜਿਹੜਾ ਹੈ, ਇੱਕ ਰਸ ਵੱਜਣ ਵਾਲੀ ਉਹ ਜਿਹੜੀ ਧੁਨ ਹੈ, ਪਰਮਾਤਮਾ ਦੇ ਨਾਮ ਦੀ ਜਿਹੜੀ ਧੁਨ ਹੈ, ਸ਼ਬਦ ਜਿਹੜਾ ਅਨਹਦ ਨਾਦ ਹੈ, ਭਾਈ ਗੁਰਦਾਸ ਜੀ ਕਹਿੰਦੇ ਉਹਦਾ ਅਭਿਆਸੀ ਹੁੰਦਾ, ਉਹਦਾ ਆਨੰਦ ਮਾਣਦਾ। ਨਾਮ ਅਭਿਆਸ ਦੀ ਕਮਾਈ ਦਾ ਸਦਕਾ ਉਹਦੇ ਅੰਦਰ ਅਨਹਦ ਸ਼ਬਦ ਜਿਹੜਾ ਹੈ ਉਹ ਗੂੰਜਣ ਲੱਗ ਪੈਂਦਾ। ਉਹ ਦੁਨੀਆ ਦੇ ਸੱਤ ਸੁਰਾਂ ਵਾਲੇ ਰਾਗ ਨਾਦ ਜਿਹੜੇ ਨੇ ਉਹ ਉਹਨਾਂ ਨੂੰ ਤਿਆਗ ਦਿੰਦਾ ਹੈ ਜਿਹੜਾ ਨਾਮ ਦਾ ਅਭਿਆਸੀ ਹੈ। ਅਸ਼ਟ ਸਿਧਾਂਤ ਭੇਦ ਨਾ ਨਾਥਨ ਕੈ ਨਾਥ ਭਏ, ਜਿਹੜਾ ਜੋਗ ਮਤ ਹੈ, ਜੋਗ ਦੇ ਜਿਹੜੇ ਅੱਠ ਸਿਧਾਂਤ ਨੇ ਉਹਨਾਂ ਨੂੰ ਤਿਆਗ ਦਿੰਦਾ ਹੈ। ਤੇ ਭਾਈ ਗੁਰਦਾਸ ਜੀ ਕਹਿੰਦੇ ਨੇ ਜਿਹੜੇ ਜੋਗ ਦੇ ਅੱਠ ਅੰਗ ਨੇ ਉਹਨਾਂ ਨੂੰ ਉਹ ਤਿਆਗ ਦਿੰਦਾ, ਭੇਦ ਕੇ ਭਾਵ ਛੱਡ ਕੇ, ਨਾਥਨ ਕੈ ਨਾਥ ਭਏ, ਤੇ ਵੱਡੇ ਵੱਡੇ ਸਿੱਧਾਂ ਜੋਗੀਆਂ ਨਾਥਾਂ ਦਾ ਵੀ ਉਹ ਨਾਥ ਬਣ ਜਾਂਦਾ ਹੈ। ਕੁਝ ਗੁਰਮੁਖਾਂ ਨੇ ਇਹਦਾ ਅਰਥ ਇਹ ਵੀ ਕੀਤਾ ਹੈ ਕਿ ਨਾਥਨ ਕੈ ਨਾਥ ਭਏ, ਜਿਹੜੀਆਂ ਸਾਡੀਆਂ ਇੰਦਰੀਆਂ ਨੇ ਇਹਨਾਂ ਦਾ ਇੱਕ ਇੱਕ ਦੇਵਤਾ ਮੰਨਿਆ ਜਾਂਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ ਇਹਨਾਂ ਸਾਰੀਆਂ ਇੰਦਰੀਆਂ ਦਾ ਉਹ ਨਾਥ ਬਣ ਜਾਂਦਾ ਹੈ। ਇਹ ਨਾਥਨ ਕੈ ਨਾਥ ਭਏ ਭਾਵ ਨਾਥਾਂ ਦਾ ਵੀ ਉਹ ਨਾਥ ਬਣ ਜਾਂਦਾ ਹੈ, ਸਭ ਤੋਂ ਸ੍ਰੇਸ਼ਟ ਜੋਗੀ ਬਣ ਜਾਂਦਾ ਹੈ। ਦਸਮ ਸਥਲ ਸੁਖ ਸਾਗਰ ਬਿਲਾਸੀ ਹੈ, ਤੇ ਭਾਈ ਗੁਰਦਾਸ ਜੀ ਕਹਿੰਦੇ ਨੇ ਫਿਰ ਉਹ ਦਸਮ ਦਵਾਰ ਦੇ ਵਿੱਚ ਟਿਕ ਕੇ ਭਰਾ ਉੱਚੀ ਆਤਮਿਕ ਅਵਸਥਾ ਵਿੱਚ ਉਹ ਜਿਹੜਾ ਟਿਕਾ ਕਰਕੇ ਆਨੰਦ ਮਾਣਦਾ, ਸੁਖ ਸਾਗਰ ਬਿਲਾਸੀ ਹੈ, ਸੁੱਖਾਂ ਦੇ ਸਾਗਰ ਵਾਹਿਗੁਰੂ ਜੀ ਦੇ ਵਿੱਚ ਅਭੇਦ ਹੋ ਕੇ ਉਹ ਆਨੰਦ ਮਾਣਦਾ ਜਿਹੜਾ ਪਰਮੇਸ਼ਰ ਦੇ ਨਾਮ ਦਾ ਅਭਿਆਸੀ ਹੈ।
ਗੁਰੂ ਦੀ ਸ਼ਰਨ ਵਿੱਚ ਆ ਕੇ ਜਿਹੜਾ ਸਤਿਗੁਰੂ ਕੋਲੋਂ ਨਾਮ ਲੈ ਕੇ ਨਾਮ ਦਾ ਅਭਿਆਸ ਕਰਦਾ ਹੈ, ਭਾਈ ਗੁਰਦਾਸ ਜੀ ਕਹਿੰਦੇ ਸੁੱਖਾਂ ਦੇ ਸਾਗਰ ਵਾਹਿਗੁਰੂ ਜੀ ਦੇ ਵਿੱਚ ਅਭੇਦ ਹੋ ਕੇ ਉਹ ਆਨੰਦ ਮਾਣਦਾ ਹੈ। ਉਨ ਮਨ ਮਗਨ ਗਗਨ ਹੋਇ ਨਿਝਰ ਝਰੈ। ਭਾਈ ਗੁਰਦਾਸ ਜੀ ਕਹਿੰਦੇ ਸਤਿਗੁਰੂ ਜੀ ਦੇ ਕੋਲੋਂ ਨਾਮ ਦੀ ਦਾਤ ਲੈ ਕੇ ਨਾਮ ਦਾ ਅਭਿਆਸ ਕਰਨ ਵਾਲਾ ਗੁਰਸਿੱਖ ਉਹ ਉਨਮਨੀ ਭਾਵ ਉੱਚੀ ਆਤਮਿਕ ਅਵਸਥਾ ਦਾ ਵਾਸੀ ਬਣਦਾ ਹੈ। ਉਸ ਉੱਚੀ ਆਤਮਿਕ ਅਵਸਥਾ ਦੇ ਵਿੱਚ ਪਹੁੰਚ ਕੇ ਭਾਈ ਗੁਰਦਾਸ ਜੀ ਕਹਿੰਦੇ ਮਗਨ, ਜਦੋਂ ਉਹਦੇ ਵਿੱਚ ਲੀਨ ਹੋ ਜਾਂਦਾ ਹੈ, ਗਗਨ ਹੋਏ ਜਿਹੜਾ ਉਹਦਾ ਦਸਮ ਦਵਾਰ ਹੈ ਉੱਥੇ ਉਹਦੀ ਪਹੁੰਚ ਹੋ ਜਾਂਦੀ ਹੈ। ਉੱਥੇ ਕੀ ਮਿਲਦਾ ਹੈ? ਭਾਈ ਗੁਰਦਾਸ ਜੀ ਕਹਿੰਦੇ ਨਿਝਰ ਝਰੈ, ਉੱਥੇ ਨਾਮ ਅੰਮ੍ਰਿਤ ਧਾਰਾ ਇੱਕ ਰਸ ਝਰਦੀ ਹੈ, ਇੱਕ ਰਸ ਨਾਮ ਦਾ ਉਹਨੂੰ ਆਨੰਦ ਪ੍ਰਾਪਤ ਹੁੰਦਾ ਹੈ, ਨਾਮ ਦਾ ਰਸ ਪ੍ਰਾਪਤ ਹੁੰਦਾ ਹੈ। ਸਹਿਜ ਸਮਾਧ, ਭਾਈ ਗੁਰਦਾਸ ਜੀ ਕਹਿੰਦੇ ਉਸ ਅਵਸਥਾ ਵਿੱਚ ਉਹ ਆਤਮਿਕ ਰਸ ਨੂੰ ਮਾਣਦਾ ਹੋਇਆ ਸਹਿਜ ਸਮਾਧੀ ਵਿੱਚ ਟਿਕ ਜਾਂਦਾ ਹੈ, ਸਹਿਜ ਅਵਸਥਾ ਵਿੱਚ ਉਹਦਾ ਟਿਕਾਅ ਹੋ ਜਾਂਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਇਹ ਦਾਤ ਮਿਲਦੀ ਹੈ ਗੁਰ ਪਰਚੈ, ਗੁਰੂ ਦੀ ਸ਼ਰਨ ਵਿੱਚ ਆ ਕੇ ਜਦੋਂ ਉਹ ਗੁਰੂ ਦੀ ਸਿੱਖਿਆ ਦੇ ਵਿੱਚ ਪਰਚਦਾ ਹੈ, ਗੁਰੂ ਦੇ ਸ਼ਬਦ ਨੂੰ ਕਮਾਉਂਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਉਦਾਸੀ ਹੈ, ਉਹ ਸੰਸਾਰ ਦੇ ਤਿੰਨਾਂ ਗੁਣਾਂ ਤੋਂ ਉਦਾਸੀ ਹੋ ਜਾਂਦਾ ਹੈ, ਉਪਰਾਮ ਹੋ ਜਾਂਦਾ ਹੈ, ਸੰਸਾਰ ਦੇ ਮਾਇਕੀ ਪਦਾਰਥਾਂ ਤੋਂ ਉਪਰਾਮ ਹੋ ਕੇ ਸਤਿਗੁਰੂ ਦੇ ਸ਼ਬਦ ਵਿੱਚ ਜੁੜ ਕੇ ਨਾਮ ਅਭਿਆਸ ਕਰਦਿਆਂ ਉਹ ਪਰਮੇਸ਼ਰ ਦੇ ਪ੍ਰੇਮ ਰਸ ਨੂੰ, ਆਤਮਿਕ ਸੁੱਖ ਨੂੰ ਪ੍ਰਾਪਤ ਕਰ ਲੈਂਦਾ ਹੈ। ਸੋ ਇਸ ਕਵਿਤ ਦੇ ਵਿੱਚ ਭਾਈ ਗੁਰਦਾਸ ਜੀ ਨੇ ਸਤਿਗੁਰੂ ਜੀ ਦੀ ਸ਼ਰਨ ਵਿੱਚ ਆ ਕੇ ਨਾਮ ਲੈ ਕੇ ਤੇ ਨਾਮ ਦਾ ਅਭਿਆਸ ਕਰਨ ਵਾਲੇ ਗੁਰਸਿੱਖ ਦੀ ਉੱਚੀ ਆਤਮਿਕ ਅਵਸਥਾ ਦਾ ਜ਼ਿਕਰ ਕੀਤਾ ਕਿ ਗੁਰੂ ਦੀ ਸ਼ਰਨ ਵਿੱਚ ਆ ਕੇ ਨਾਮ ਦੀ ਦਾਤ ਲੈ ਕੇ ਨਾਮ ਦਾ ਅਭਿਆਸ ਕਰਨ ਵਾਲਾ ਗੁਰਸਿੱਖ ਉਹ ਸੰਸਾਰ ਦੇ ਮਾਇਕੀ ਪਦਾਰਥਾਂ ਤੋਂ ਉਪਰਾਮ ਹੋ ਕੇ ਪਰਮੇਸ਼ਰ ਦੇ ਵਿੱਚ ਅਭੇਦਤਾ ਪ੍ਰਾਪਤ ਕਰਦਾ ਹੈ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।